ਪਹਿਲਣ ਤੋਂ ਸਟਾਰਟ ਕਰਨਾ ਹੈ।
ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜਿਹੜੇ ਜਿਹੜੇ ਵੀਰ ਮੇਰੇ ਚੈਨਲ ਦੇਖਦੇ ਆ, ਜਿਹੜੇ ਨਵੇਂ ਜੁੜੇ ਆ, ਜੁੜਨਾ ਚਾਹੁੰਦੇ ਆ, ਲਾਈਕ ਸ਼ੇਅਰ ਸਬਸਕ੍ਰਾਈਬ ਕਰੋ। ਤੇ ਇਦੋਂ ਦੀ ਵੀਡੀਓ ਬਣਵਾਉਣ ਵਾਸਤੇ ਸੰਪਰਕ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਇੱਕ ਛੇ ਚੌਂਤੀ ਤਿੰਨ ਦੋ ਤਿੰਨ, ਪਚਾਨਵੇਂ ਜ਼ੀਰੋ ਇੱਕ ਛੇ ਚੌਂਤੀ ਤਿੰਨ ਦੋ ਤਿੰਨ। ਅੱਜ ਆਪਾਂ ਫੇਰ ਮੇਰੇ ਆਪਣੇ ਪਿੰਡ ਜੱਸੇ ਵੀਰ ਕੋਲ ਆਏ ਆ। ਸੱਚਾ ਸੁੱਚਾ ਵਪਾਰੀ ਆ। ਯਮਲੇ ਜੱਟ ਨੇ ਬਾਬੇ ਨਾਨਕ ਦਾ ਗੀਤ ਗਾਇਆ ਸੀਗਾ, ਚੱਲਿਆ ਵਪਾਰੀ ਪੱਲੇ ਬੰਨ੍ਹ ਰੋਕੜਾਂ, ਸੱਚਿਆਂ ਸੌਦਾਗਰਾਂ ਨੂੰ ਕੋਈ ਨਹੀਂ ਔਕੜਾਂ। ਵੈਸੇ ਬਾਬੇ ਨਾਨਕ ਨਾਲ ਤਾਂ ਮੈਂ ਇਹਨਾਂ ਦੀ ਤੁਲਨਾ ਨਹੀਂ ਕਰ ਸਕਦਾ, ਪਰ ਮੁੰਡਾ ਜਿੰਨਾ ਵੀ ਕਾਰੋਬਾਰ ਕਰਦਾ ਸੱਚਾ ਸੁੱਚਾ ਕਰਦਾ। ਅੱਜ ਆਪਾਂ ਇਹ ਤੋਂ ਪਹਿਲਾਂ ਆਹ ਝੋਟੀਆਂ ਬਾਰੇ ਨੌਲੇਜ ਲੈ ਕੇ ਦੱਸਦੇ ਹਾਂ ਵੀ ਕਿੰਨਾ ਕਿੰਨਾ ਕਿਹੜਾ ਕਿਹੜਾ ਸੂਆ, ਕਿੰਨਾ ਦੁੱਧ ਆ। ਤੇ ਪਹਿਲਾਂ ਆਪਾਂ ਵੀਰ ਤੋਂ
ਇੱਧਰ।
ਐਡਰੈਸ ਪੁੱਛਾਂਗੇ ਤੇ ਉਸ ਤੋਂ ਬਾਅਦ ਝੋਟੀਆਂ ਬਾਰੇ ਲੋਕੇਸ਼ਨ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਪਹਿਲਾਂ ਆਪਣਾ ਐਡਰੈਸ ਦੱਸ ਦਿਓ, ਨਾਮ ਤੇ।
ਐਡਰੈਸ ਆਪਣਾ ਨਾਮ ਜੱਸਾ ਸਿੰਘ ਹੈ ਜੀ, ਪਿੰਡ ਭਾਈ ਰੂਪਾ, ਜ਼ਿਲ੍ਹਾ ਬਠਿੰਡਾ, ਸੀ ਰਾਮਪੁਰਾ ਫੂਲ।
ਹਾਂਜੀ, Mobile number?
Mobile number ਛਿਹੱਤਰ ਨੌ ਸਤਾਹਠ ਚੌਂਤੀ ਇੱਕ ਸੌ ਸਤਾਰਾਂ।
ਠੀਕ ਹੈ। ਇਹ ਝੋਟੀ ਜਿਹੜੀ ਕਿਹੜਾ ਸੂਆ?
ਇਹ ਪਹਿਲੇ ਸੂਏ ਵੀਰੇ, ਭਲੂਣ ਹੈ।
ਭਲੂਣ ਆ।
ਹਾਂ,
ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਤਿੰਨ ਦਿਨ ਹੋ ਗਏ ਅੱਜ।
ਕਿੰਨਾ ਬੋਲਾ ਤਿਆਰ ਆ?
ਹੁਣ ਅੱਠ ਕਿਲੋ ਬੋਲਾ ਤਿਆਰ ਆ, ਜਮਾ।
ਅੱਠ ਕਿਲੋ ਤਿਆਰ ਆ।
ਜਮਾ ਤਿਆਰ ਆ। ਮੂੰਹੋਂ ਵੀ ਦੋ ਦੰਦ ਹੀ ਆ ਹਜੇ।
ਮੂੰਹੋਂ ਵੀ ਦੋ ਦੰਦ ਆ। ਬਾਕੀ ਹੈ ਵੀ ਬਾਈ ਪਿਓਰ ਮੋਹਰਾ ਆ, ਦੇਖ ਲਓ ਪੂਛ ਵੀ ਸਾਰੀ ਕਾਲੀ ਆ ਤੇ ਦੋ ਦੰਦ ਝੋਟੀ ਆ। ਤੇ ਦੁੱਧ ਹੁਣ ਜਦੋਂ ਅੱਠ ਕਿਲੋ ਤੇ ਹੁਣ ਦੇਈ ਜਾਂਦੀ ਆ ਤਾਂ ਮੇਰੇ ਹਿਸਾਬ ਨਾਲ ਦਸ ਤਾਂ ਮਾਮੂਲੀ ਗੱਲ ਆ, ਫਿਰ ਵਧਣ ਦੀ ਝਾਕ ਆ। ਬਾਕੀ ਥਣ ਤੇ ਲੇਵਾ ਬਹੁਤ ਚੰਗਾ ਲੱਗਿਆ ਵਾ। ਪਤਲੀ ਪੂਛ ਆ, ਦੇਖੋ ਪਤਲੇ ਪਿੰਡੇ ਦੀ ਆ। ਮਿਲਕ ਵੇਨ ਆ ਬਰੀਕ ਬਰੀਕ ਚੱਲਦੀਆਂ ਦੋਨੇ ਪਾਸੇ, ਦੋਨਾਂ ਸਾਈਡਾਂ ਤੇ। ਠੰਡੀ ਸੀਲ ਆ, ਜਿੰਨਾ ਕਦੀ ਓਨੀ ਤੋਰ ਲਓ ਮਾੜੀ ਜਿਹੀ ਝੋਟੀ ਨੂੰ।
ਤੋਰ ਦੇ।
ਤੇ ਹੁਣ ਤੁਹਾਨੂੰ ਤੋਰਾ ਦਿਖਾਉਂਦੇ ਆ। ਬਾਕੀ ਉਹੀ ਗੱਲ ਫਿਰ ਆ ਜਾਂਦੀ ਆ ਵੀ ਪਿਓਰ ਮੋਹਰਾ ਆਪਾਂ ਇਹਨੂੰ ਕਹਿ ਸਕਦੇ ਆ। ਇਹ ਮੱਝਾਂ ਦੀਆਂ ਦੋ ਤਿੰਨ ਨਸਲਾਂ ਹੁੰਦੀਆਂ, ਨੀਲੀ ਰਾਵੀ, ਮੋਹਰਾ ਤੇ ਬੂਰੀ। ਮੋੜ ਲਿਓ। ਤੇ ਇੱਕ ਬਾਈ ਜਿੱਥੋਂ ਤੱਕ ਕਿ ਮੇਰਾ ਦਿਮਾਗ ਆ, ਪੰਜਾਹ ਸੱਠ ਸਾਲ ਦੀ ਉਮਰ ਹੋ ਗਈ ਆ, ਇੱਕ ਆ ਰੋਸ਼ੇ ਅੰਗ 'ਚ ਝੋਟੀਆਂ ਆਉਂਦੀਆਂ, ਜਿਵੇਂ ਆਹ ਝੋਟੀ ਖੜੀ ਆ, ਇਹ ਸਮਝ ਲਓ ਚੌਥੀ ਬਰੀਡ ਆ ਹੈ ਇਹ। ਮੋਹਰਾ ਤੇ ਪਹਿਲਾਂ ਰੋਸ਼ੀ ਆਉਂਦੀ ਹੁੰਦੀ ਸੀ, ਉਸ ਤੋਂ ਬਾਅਦ ਨੀਲੀ ਰਾਵੀ ਚੱਲੀ ਆ, ਬੂਰੀਆਂ ਵੀ ਘੱਟ ਹੁੰਦੀਆਂ ਸੀ। ਤੇ ਇਹਦੇ ਬਾਰੇ ਬਾਈ ਦੱਸੋ, ਕਿਹੜਾ ਸੂਆ ਹੈ?
ਇਹ ਦੂਜਾ ਸੂਆ ਜੀ।
ਦੂਜਾ ਸੂਆ।
ਹਾਂ, ਇਹ ਦੂਜਾ ਸੂਆ।
ਇਹ ਝੋਟੀ ਦੂਜਾ ਸੂਆ। ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਏ ਅੱਠ ਨੌਂ ਦਿਨ ਸੂਈ ਨੂੰ।
ਬੱਚਾ ਕੀ ਆ?
ਇਹਦੇ ਮਗਰ ਕੱਟੀ ਹੈ,
ਇਹਦੇ ਮਗਰ ਕੱਟੀ, ਉਹਦੇ ਮਗਰ ਕੱਟਾ, ਉਹਦੇ ਮਗਰ ਕੱਟਾ।
ਉਹਦੇ ਮਗਰ ਕੱਟਾ ਹੈ।
ਤੇ ਇਹਦਾ ਹੁਣ ਕਿੰਨਾ ਬੋਲਾ ਤਿਆਰ ਆ?
ਇਹਦਾ ਹੁਣ ਦਸ ਲੀਟਰ ਅਗਲਾ ਤੋਲ ਕੇ ਲੈ ਜੀ।
ਦਸ ਲੀਟਰ ਬੋਲਾ ਤਿਆਰ ਆ। ਤੇ ਹੁਣ ਇਸ ਟਾਈਮ ਚਾਰ ਕੁ ਦਾ ਟਾਈਮ ਆ। ਇਹ ਮੈਂ ਆਪ ਹੀ ਕਹਿ ਕੇ ਵੀਰ ਨੂੰ ਥੋੜ੍ਹਾ ਜਿਹਾ ਪਸਮਾਤੀਆਂ ਸੀਗੀਆਂ, ਥਣ ਲੇਵਾ ਜਿਹਾ ਸੋਹਣਾ ਲੱਗਦਾ, ਢਿੱਲੇ ਜਿਹੇ ਥਣਾਂ 'ਚ ਉਹ ਗੱਲ ਨਹੀਂ ਬਣਦੀ। ਜਾਂ ਤੁਸੀਂ ਨਿਗਾਹ ਮਾਰ ਲਓ ਵੀ ਕਿਸੇ ਵੀ ਕਿਸਮ ਦਾ ਕੋਈ ਲੇਵੇ 'ਚ ਨੁਕਸ ਨਹੀਂ ਹੈਗਾ, ਥਣਾਂ 'ਚ ਨੁਕਸ ਨਹੀਂ ਹੈਗਾ। ਇਹ ਝੋਟੀ ਆ ਰੋਸ਼ੀ, ਸ਼ਾਇਦ ਬੂੜੀਏ 'ਚ ਤੁਹਾਨੂੰ ਬੂਰੇ ਰੰਗ ਦੀ ਦਿਖੇ, ਪਰ ਬੂਰਾ ਨਹੀਂ ਇਹ, ਇਹ ਰੋਸ਼ੀ ਕਲਰ 'ਚ ਪੈਂਦੀ ਆ। ਮੋੜ ਲਿਓ। ਦੁੱਧ ਦੇ ਹੱਕ ਨੂੰ ਇਹ ਸਮਝ ਲਾ ਮੋਹਰਾ ਹੋ ਗਈ ਤੇ ਰੋਸ਼ੀ ਹੋ ਗਈ, ਇਹ ਦੋਨੇ ਜ਼ਿਆਦਾ ਚੰਗੀਆਂ ਹੁੰਦੀਆਂ। ਨੀਲੀ ਰਾਵੀ ਥੋੜ੍ਹੀ ਜਿਹੀ ਠੰਡੀ ਹੁੰਦੀ ਆ। ਤੇ ਦੁੱਧ ਦੇਣ ਨੂੰ ਇਹ ਜਾਣੇ ਅਠਾਰਾਂ ਵੀਹ ਤੱਕ, ਜਿਵੇਂ ਆਪਾਂ ਹੁਣ ਆਮ ਦੇਖਦੇ ਹਾਂ ਸੁਣਦੇ ਹਾਂ, ਵੀਹ ਵੀਹ ਬਾਈ ਬਾਈ ਤੱਕ ਮੋਹਰਾ ਨਸਲ ਦੀਆਂ ਝੋਟੀਆਂ ਦੁੱਧ ਦੇਈ ਜਾਂਦੀਆਂ। ਬਾਕੀ ਵੀਰ ਦਾ ਨੰਬਰ ਲਾਵਾਂਗੇ, ਦਿੱਤੇ ਨੰਬਰ 'ਤੇ ਕਨੈਕਟ ਕਰਕੇ ਤੁਸੀਂ ਖਰੀਦ ਸਕਦੇ ਹੋ। ਇੱਕ ਵਾਰ ਦੁਬਾਰਾ ਵੀਰ ਨੂੰ ਕਹੂੰਗਾ ਮੈਂ ਸਾਹਮਣੇ ਜੇ ਖੜ੍ਹ ਕੇ ਇੱਥੇ ਆਪਣਾ ਨਾਮ ਐਡਰੈਸ ਦੱਸ ਦਿਓ ਤੇ ਨਾਲੇ ਆਪਦਾ ਰੇਟ ਦੱਸ ਦਿਓ ਦੋਨਾਂ ਦਾ। ਇਹ ਝੋਟੀ ਦਾ ਲੈਣ ਦੇਣ ਦਾ ਕਿੰਨਾ ਮੁੱਲ ਆ ਰੋਸ਼ੀ ਦਾ?
ਰੋਸੀ ਦਾ ਲੈਣ ਦਾ ਮੁੱਲ ਆਈ ਪਚਾਸੀ ਹਜ਼ਾਰ ਰੁਪਇਆ।
ਮਾਨਤਾਨ ਹੋ ਜੂ?
ਬਾ ਮੌਕੇ ਤੇ ਮਾਣ ਤਾਣ ਕਰਾਂਗੇ ਆ ਵੀਰ ਦਾ,
ਕਿੰਨੇ ਦੀ ਦੇ ਦੋਗੇ?
ਬਸ ਮਾਣ ਤਾਣ ਕਰ ਦਾਂਗੇ ਕੋਈ ਆਉਣ ਜਾਣ ਦਾ।
ਤੇ ਆਹ ਵਾਲੀ
ਭਲੂਣ ਕੱਟੀ ਅੱਸੀ ਹਜ਼ਾਰ ਦੀ ਦੇਵਾਂਗੇ ਜੀ।
ਅੱਸੀ ਦੀ ਮਾਨਤਾਨ ਤਾਂ ਇਹ 'ਚੋਂ ਵੀ ਕਰਨਾ ਪਊ।
ਹਾਂ ਹਾਂ, ਜ਼ਰੂਰ ਆਇਆ ਜਾਂਦਾ, ਕੱਲਾ ਮਾਣ ਤਾਣ ਹੀ ਆ ਬਸ ਇਹਦੇ ਚ।
ਗੱਲ ਵੀ ਬਾਈ ਠੀਕ ਆ, ਇੱਕ ਤਾਂ ਬੰਦਾ ਹੁੰਦਾ ਬਲਗਣ ਜਾਂ ਮਾਰ ਕੇ ਬਹਿ ਜਾਣਾ
ਮੂੰਹੋਂ ਵੀ ਦੋਂਦੀ ਆ ਝੋਟੀ।
ਤੇ ਮੰਗ ਲੈਣਾ ਸਵਾ ਲੱਖ ਤੇ ਦੇ ਦੇਣੀ ਸੱਤਰ ਅੱਸੀ ਹਜ਼ਾਰ ਦੀ, ਉਹਨਾਂ ਗੱਲਾਂ 'ਚ ਕੋਈ ਕੰਮ ਨਹੀਂ ਹੁੰਦਾ।
ਨਾ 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 ਨਾ,
ਬਾਕੀ ਕਾਰੋਬਾਰੀ ਬੰਦਾ, ਇਹਨਾਂ ਨੂੰ ਤਾਂ ਨਿੱਤ ਆਪਦਾ ਕਾਰੋਬਾਰ ਚਲਾਉਣਾ, ਬਸ ਜਿੰਨਾ ਕੁ ਮਾਰਜਨ ਮਿਲ ਗਿਆ ਲੈ ਕੇ ਦੇ ਦੇਣੀਆਂ ਹੁੰਦੀਆਂ। ਤੇ ਘਰੇ ਰੱਖਣ ਨੂੰ ਜੇ ਝੋਟੀਆਂ ਚੰਗੀਆਂ ਗਰੰਟੀ ਵਾਲੀਆਂ, ਕਈ ਵਾਰੀ ਕੋਈ ਘਰੇ ਰੱਖਣ ਵਾਲਾ ਬੰਦਾ ਆ ਜਾਂਦਾ।
ਬਹੁਤ ਚੰਗੀਆਂ ਜੀ, ਬਹੁਤ ਚੰਗਾ। ਘਰੇ ਰੱਖਣ ਵਾਲਾ ਬੰਦਾ ਆ ਜੇ।
ਆਪਣੀ ਗਾਰੰਟੀ ਨਾਲ ਦੇਵਾਂਗੇ ਆਪਾਂ।
ਹਾਂ, ਬਾਈ ਕਹਿੰਦਾ ਗਾਰੰਟੀ ਨਾਲ ਦੇਵਾਂਗਾ।
ਤੋਲ ਤੋਲ ਕੇ ਲੈ ਦੁੱਧ ਜਿੰਨਾ ਕਹਿਦਾ, ਭਰੂਣ ਕੱਟੀ ਕੋਈ ਦਿੰਦੀ ਨਹੀਂ, ਛੇ ਕਿਲੋ ਦਿੰਦੀ ਹੈ।
ਹਾਂਜੀ ਹਾਂਜੀ।
ਤੀਜੇ ਤੀਜਾ ਡਾਂਗਾ ਝੋਟੀ ਅੱਠ ਕਿਲੋ ਬਹੁਤ ਤੋਲ ਕੇ ਲੈ ਜੇ ਕੋਈ।
ਹਾਂ, ਝੋਟੀ ਬਾਰੇ ਬਾਈ ਦੀ ਗੱਲਾਂ ਕਰਦਾ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ।
ਮੂੰਹੋਂ ਵੀ ਦੋਂਦੀ ਆ ਇਹਦੇ।
ਮੇਨ ਗੱਲਾਂ ਤਾਂ ਆਹੀ ਹੁੰਦੀਆਂ ਦੇਖਣ ਵਾਲੀਆਂ, ਜਿਵੇਂ ਪੱਟ ਪਤਲਾ, ਆ ਸਿੰਗਲ ਹੱਡੀ, ਪੂਛ ਪਤਲੀ ਤੇ ਪਤਲੇ ਪਿੰਡੇ ਦੀ, ਇਹ ਚਾਰੇ ਦੁੱਧ ਦੀਆਂ ਨਿਸ਼ਾਨੀਆਂ ਹੁੰਦੀਆਂ ਵੀਰ।
ਥਣ ਹੀ ਨਹੀਂ ਲੱਗਦਾ ਇਹ ਜਾ।
ਬਾਕੀ ਮੈਥੋਂ ਵੀ ਸਿਆਣੇ ਵਿੱਚ ਬਹੁਤ ਵੱਡੇ ਬੈਠੇ ਆ। ਮੈਂ ਇਹ ਨਹੀਂ ਕਹਿੰਦਾ ਕਿ ਮੈਂ ਤਾਂ ਬਹੁਤਾ ਸਿਆਣਾ ਜਾਂ ਜ਼ਿਆਦਾ ਨੌਲੇਜ ਆ, ਯਾਨੀ ਜਿੱਥੋਂ ਤੱਕ ਮੇਰਾ ਆਪਦਾ ਤਜਰਬਾ ਕਰਿਆ ਵਾ। ਬਾਕੀ ਬਾਈ ਤੁਸੀਂ ਆਪਦੀ ਨੌਲੇਜ ਨਾਲ ਲੈਣੀਆਂ, ਵੀਰ ਵੇਚਣ ਵਾਲਾ ਆਪਦਾ ਮੁੱਲ ਕਰਦਾ ਹੁੰਦਾ ਤੇ ਖਰੀਦਣ ਵਾਲੇ ਨੇ ਆਪਦੇ ਹਿਸਾਬ ਨਾਲ ਲੈਣੀਆਂ ਹੁੰਦੀਆਂ ਜੀ। ਬਾਈ ਇੱਕ ਵਾਰੀ ਆਪਣਾ ਐਡਰੈਸ ਦੱਸਿਓ, ਇੱਧਰ ਇੱਥੇ ਆ ਜਾਓ ਉਹਨਾਂ ਦੇ ਸਾਹਮਣੇ, ਐਡਰੈਸ ਦੁਬਾਰਾ ਦੱਸ ਦਿਓ ਸਾਰਾ।
ਐਡਰੈਸ ਆਪਣਾ ਪਿੰਡ ਭਾਈ ਰੂਪਾ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਹਾਂਜੀ। ਹਾਂਜੀ।
ਮੋਬਾਈਲ ਨੰਬਰ ਹੈਗਾ ਛਿਹੱਤਰ ਨੌ ਸਤਾਹਠ ਚੌਂਤੀ ਇੱਕ ਸੌ ਸਤਾਰਾਂ।
ਤੇ ਇਹਦਾ ਰੇਟ ਪਚਾਸੀ ਹਜ਼ਾਰ ਆ।
ਹਾਂ, ਇਹ ਪਚਾਸੀ ਦੇਵਾਂਗੇ, ਅੱਸੀ ਦੇਵਾਂਗੇ।
ਤੇ ਆਹ ਝੋਟੀ ਪਿਓਰ ਮੋਹਰਾ ਵਾਲੀ ਅੱਸੀ ਦੀ, ਇਹਦੇ ਮਗਰ ਕੱਟਾ, ਉਹਦੇ ਮਗਰ ਕੱਟੀ ਆ।
ਹਾਂ, ਉਹਦੇ ਮਗਰ ਕੱਟੀ ਹੈ ਜੀ।
ਓਕੇ ਬਾਏ, ਸਤਿ ਸ੍ਰੀ ਅਕਾਲ।